मैं सरपंच टंबरवाल तो संदीप सिंह ਅਸੀਂ ਇਕੱਠ ਇਸ ਲਈ ਕੀਤਾ ਜੀ ਜੋ ਵੀ ਇਹ ਬਾਜੀਗਰ ਬਸਤੀ ਆ ਮਲਾਉ ਰੋਡ ਤੇ ਇਹਨਾਂ ਦੇ ਜੋ ਨਜਾਇਜ਼ ਉੱਥੇ ਸਮਾਰ ਰੱਖਿਆ ਆ ਗੇਟ ਗ੍ਰੇਲਾ ਜੋ ਵੀ ਟਰਾਲੀ ਟਰੈਕਟਰ ਜੋ ਵੀ ਖੜਾਉਂਦੇ ਨੇ ਬਹੁਤ ਉੱਥੇ ਮਤਲਬ ਜਾਨੀ ਨੁਕਸਾਨ ਹੋਇਆ ਪਹਿਲਾਂ ਸਾਡੇ ਪਿੰਡ ਦੇ ਵੀ ਦੋ ਨੌਜਵਾਨ ਮੁੰਡਿਆਂ ਦੀ ਉੱਥੇ ਬਾਜੀਗਰ ਬਸਤੀ ਦੇ ਵਿੱਚ ਉਹ ਗੱਡੀ ਬੈਕ ਆ ਤੇ ਗਾਟਾਂ ਦੇ ਵਿੱਚ ਨਾਲ ਡੈਥ ਹੋ ਗਈ ਤੇ ਹੁਣ ਇੱਕ ਥੋੜਾ ਜਿਹਾ ਪਿੱਛੇ ਵੀ ਇੱਕ ਮੁੰਡੇ ਦੀ ਰੂੜੀਆਂ ਤੋਂ ਡੈਥ ਹੋਈ ਆ ਕਿਉਂਕਿ ਅਸੀਂ ਚਾਹੁੰਦੇ ਆ ਵੀ ਉੱਥੋਂ ਨਜਾਇਜ਼ ਕਬਜ਼ੇ ਬਿਲਕੁਲ ਚੱਕੇ ਜਾਣ ਪ੍ਰਸ਼ਾਸਨ ਕੋਈ ਨਹੀਂ ਹੋਈ ਹੀ ਮੰਗ ਕਰਦੇ ਆ ਵੀ ਉਹ ਉੱਥੋਂ ਸਾਰੇ ਹਟਾਏ ਜਾਣ। ਹਾਂ। ਤੇ ਇਹਦੇ ਬਾਰੇ ਕੋਈ ਲਿਖਤੀ ਮੰਗ ਪੱਤਰ ਕੋਈ ਦਿੱਤਾ ਗਿਆ ਤੁਹਾਡੇ ਕੋਲ ਪ੍ਰਸ਼ਾਸਨ ਨੂੰ? ਲਿਖਤੀ ਮੰਗ ਪੱਤਰ ਪਹਿਲਾਂ ਦਿੱਤੇ ਨੇ ਜੀ। ਜਦੋਂ ਸਾਡੇ ਪਿੰਡ ਦੇ ਮੁੰਡਿਆਂ ਦੀ ਡੈਥ ਹੋਈ ਸੀ ਉਦੋਂ ਵੀ ਦਿੱਤੇ ਸੀ। ਉਦੋਂ ਉਹਨਾਂ ਨੇ ਖਾਲੀ ਕਰਵਾ ਦੇ ਸੀਗੇ। ਉਸ ਤੋਂ ਬਾਅਦ ਫੇਰ 10-15 ਦਿਨ ਰੱਖਦੇ ਨੇ। ਉਸ ਤੋਂ ਬਾਅਦ ਫੇਰ ਉੱਥੇ ਲਾ ਲੈਂਦੇ ਨੇ ਉਹ ਦੁਬਾਰੇ। ਜੇ ਹੁਣ ਫਾਨੀ ਨਾਂ ਕੀਤੇ ਗਿਆ ਤਾਂ ਤੁਹਾਡੇ ਕੋਲੋਂ ਕੀ ਐਕਸ਼ਨ? ਜੇ ਨਹੀਂ ਖਾਲੀ ਕਰਨਗੇ ਜੀ ਅਸੀਂ ਉੱਥੇ ਧਰਨਾ ਲਾਵਾਂਗੇ। ਸਾਰੇ ਪ੍ਰਸ਼ਾਸਨਰ ਪਿੰਡ ਦੇ ਇਕੱਠੇ ਹੋ ਕੇ ਉੱਥੇ ਸੀ ਧੰਨਵਾਦ। ਇਲਾਕੇ ਦੇ ਲੋਕ ਸਾਰੇ ਹੀ ਪ੍ਰੇਸ਼ਾਨ ਨੇ ਜੀ। ਜੋ ਗੱਡੀਆਂ ਵਾਲੇ ਵੀ ਨਾ ਗਦੇ ਨੇ ਤਾਂ ਗੱਡੀ ਉੱਥੋਂ ਕ੍ਰਾਸ ਕਰਦੇ ਆ ਉਹਦਾ ਵੀ ਦਿੱਕਤ ਆਉਂਦੀ ਆ। ਕਿਉਂਕਿ ਉਹਨਾਂ ਦਾ ਸਮਾਨ ਬਿਲਕੁਲ ਸੜਕ ਦੇ ਉੱਤੇ ਪਿਆ ਜੀ। ਵੀ ਅਸੀਂ ਕਹਿੰਦੇ ਆ ਵੀ ਹੋਰ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਜੋ ਪਹਿਲਾਂ ਹੋ ਗਿਆ। ਪ੍ਰਮਾਤਮਾ ਕੀ ਅਰਦਾਸ ਕਰਦੇ ਆ ਵੀ ਬਹੁਤ ਮਾੜਾ ਹੋਇਆ। ਵੀ ਹੁਣ ਉਹ ਨੁਕਸਾਨ ਉੱਥੇ ਨਾ ਹੋਵੇ। ਵੀ ਪ੍ਰਸ਼ਾਸਨ ਤੋਂ ਮੈਂ ਕਹਿੰਦੇ ਜਲਦੀ ਤੋਂ ਜਲਦੀ ਉਹ ਖਾਲੀ ਕਰਾਇਆ ਜਾਵੇ। ਦਿਵਾਲੀ ਤੋਂ ਪਹਿਲਾਂ ਪਹਿਲਾਂ ਖਾਲੀ ਕਰਾਇਆ ਜਾਵੇ। ਮੈਂ ਕੁਲਵਿੰਦਰ ਸਿੰਘ ਜੀ ਮੈਂਬਰ ਪੰਚ ਅਸੀਂ ਸਾਡਾ ਮੁੱਦਾ ਜਿਹੜਾ ਬਾਜੀਗਰ ਵਾਸਤੇ ਹੈ ਜਿਹੜੀ ਮਲੋਲ ਮਾਲਟਾ ਨੂੰ ਕਿਹਨੂੰ ਕਹਿੰਦੇ ਆਪਾਂ ਉਥੇ ਲੋਹਾ-ਲੂਹਾ ਬਹੁਤ ਪਿਆ ਨਜਾਇਜ਼ ਕਬਜ਼ਾ ਪਹਿਲਾਂ ਉਥੇ ਐਕਸੀਡੈਂਟ ਹੋ ਚੁੱਕੇ ਨੇ ਸਾਡੇ ਦੇ ਨਗਰ ਦੇ ਦੋ ਬੱਚੇ ਨੇ ਜਿਹੜੇ ਪਹਿਲਾਂ ਉਥੇ ਦੋ-ਤਿੰਨ ਸਾਲ ਪਹਿਲਾਂ ਉਹ ਐਕਸੀਡੈਂਟ 'ਚ ਮਾਰੇ ਗਏ ਸੀਗੇ ਉਹ ਲੋਹੇ ਦੇ ਕਾਰਨ ਜੋ ਕਿ ਰਸਤਾ ਬਲਾਕ ਸੀਗਾ ਉਹ ਲੋਹੇ ਦੇ ਵਿੱਚ ਆ ਕੇ ਰਾਤ ਨੂੰ ਵਿੱਚ ਲੱਗੇ ਉਸ ਤੋਂ ਬਾਅਦ ਵੀ ਦੋ ਐਕਸੀਡੈਂਟ ਉਥੇ ਹੋਰ ਹੋਏ ਨੇ ਆ ਪਿੱਛੇ ਜੇ ਥੋੜੇ ਦਿਨ ਪਹਿਲਾਂ ਇੱਕ ਕਰੋੜੀਆਂ ਤੋਂ ਮੁੰਡਾ ਇੱਕ ਹੋਰ ਵੀ ਦੋ ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਉਥੇ ਸੋ ਅਸੀਂ ਤਾਂ ਮੰਗ ਕਰਦੇ ਆ ਇਹ ਪ੍ਰਸ਼ਾਸਨ ਤੋਂ ਵੀ ਉਹ ਨਜਾਇਜ਼ ਕਬਜ਼ੇ ਉਹ ਚੱਕੇ ਜਾਣ ਤਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕੋਈ ਐਕਸੀਡੈਂਟ ਨਾ ਹੋਵੇ ਤੇ ਇਸ ਦੀ ਜਿਹੜਾ ਉਹ ਕੀਤੀ ਜਾਵੇ ਇਸ ਦੀ ਮੈਂ ਬਿਕਰ ਸਿੰਘ ਪਿੰਡ ਟੈਂਬਰਵਾਲ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੋ ਨਜਾਇਜ਼ ਕੁੱਪਟੋਂ ਲੈ ਕੇ ਮਲਾਉ ਤੱਕ ਵੈਸੇ ਦਾ ਸਾਰੇ ਕਿਤੇ ਵੀ ਜਿੱਥੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਰੋੜਾਂ ਦੇ ਉੱਤੇ ਉਹ ਖਾਲੀ ਕਰਾਉਣਾ ਚਾਹੀਦੇ ਨੇ ਖਾਸ ਕਰਕੇ ਜਿੱਮੇ ਸਾਡੇ ਬਾਜੀਗਰ ਬਸਤੀ ਹੈ ਇੱਥੇ ਸਾਡੇ ਨਗਰ ਦੇ ਦੋ ਬੱਚਿਆਂ ਦੀ ਇਕੱਲੇ-ਇਕੱਲੇ ਬੱਚੇ ਸੀਗੇ ਦੋਹਾਂ ਦੀ ਇੱਥੇ ਮੌਤ ਹੋ ਗਈ ਤੇ ਲੋਹੇ ਦੇ ਉਹਦੇ ਵਿੱਚ ਲੱਗਣ ਕਰਕੇ ਉਸ ਤੋਂ ਬਾਅਦ ਪਿੱਛੇ ਜੇ ਫੇਰ ਸਾਡੇ ਇੱਥੇ ਦੋ ਬੱਚਿਆਂ ਦੀ ਮੌਤ ਹੋ ਗਈ ਹੈ ਇਸੇ ਕਾਰਨ ਕਰਕੇ ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਉੱਥੇ ਪਾਣੀ ਤੇ ਨਜਾਇਜ਼ ਕਬਜ਼ਾ ਉੱਤੇ ਲੋਹਾ ਪਿਆ ਹੈ ਮਸ਼ੀਨਾਂ ਖੜੀਆਂ ਨੇ ਹੋਰ ਇਹਨਾਂ ਦਾ ਉਹ ਪ੍ਰਸ਼ਾਸਨ ਦੇ ਅੱਗੇ ਅਸੀਂ ਇਹੀ ਮੰਗ ਕਰਦੇ ਆਂ ਵੀ ਉਹਨੂੰ ਜਲਦੀ ਜਲਦੀ ਚੁਕਾਇਆ ਜਾਵੇ ਸਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪਿੰਡ ਨਗਰ ਟੈਂਬਰਵਾਲ ਵੱਲੋਂ ਸਮੁੱਚੀ ಗ್ರಾಮ ਪੰਚਾਇਤ ਖੜੀ ਹੈ ਜੀ ਸਾਡਾ ਇੱਕ ਨਿੱਕਾ ਜਿਹਾ ਪ੍ਰਸ਼ਾਸਨ ਅੱਗੇ ਮੁੱਦਾ ਜੀ ਜੋ ਸਾਨੂੰ ਲੋਕਲ ਬਾਜ਼ਾਰ ਲੱਗਦਾ ਸਾਨੂੰ ਹਸਪੀਟਲ ਵੀ ਮਿਲਦਾ ਪੈਂਦਾ ਪੁਲਿਸ ਸਟੇਸ਼ਨ ਵੀ ਮਿਲਦਾ ਪੈਂਦਾ ਡਾਕਖਾਨਾ ਵੀ ਸਾਨੂੰ ਮਿਲਦਾ ਪੈਂਦਾ ਤਕਰੀਬਨ ਸਾਡੇ ਹਰ ਪਿੰਡ ਦਾ ਹਰ ਵਿਅਕਤੀ ਤਿੰਨ ਤੋਂ ਚਾਰ ਗੇੜੇ ਉਹਨਾਂ ਦੇ ਡੇਲੀ ਦੇ ਮਲਾਉਤ ਦੇ ਨੇ ਜੋ ਕਿ ਰਸਤੇ ਦੇ ਵਿੱਚ ਬਾਜੀਗਰ ਬਰਾਦਰੀ ਜੋ ਸਾਡੇ ਨਾਲ ਦੇ ਪਿੰਡ ਮਾਡਲ ਟਾਊਨ ਵਿਖੇ ਰਹਿੰਦੀ ਆ ਉੱਥੇ ਉਹਨਾਂ ਦਾ ਨਜਾਇਜ਼ ਕਬਜ਼ਾ ਕਿਉਂਕਿ ਗੱਡੀ ਕ੍ਰਾਸ਼ ਕਰਨ ਨੂੰ ਵੀ ਉੱਥੇ ਬਹੁਤ ਘੱਟ ਜਗ੍ਹਾ ਪਹਿਲਾਂ ਸਾਡੇ ਪਿੰਡ ਦੇ ਦੋ ਬੱਚਿਆਂ ਦੇ ਨਾਲ ਇੱਕ ਹੈਪਨ ਹੋਇਆ ਉਹਨਾਂ ਪਰਿਵਾਰਾਂ ਦਾ ਅਸੀਂ ਦੁੱਖ ਦੇਖ ਨਹੀਂ ਸਕਦੇ ਸੋ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਸਾਡੇ ਪਿੰਡ ਵੱਲੋਂ ਬੇਨਤੀ ਆ ਵੀ ਸਾਡੇ ਇਸ ਮੰਗ ਨੂੰ ਤੁਹਾਡੀ ਤੁਹਾਡੇ ਚੈਨਲ ਦੇ ਰਾਹੀਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਮੰਗ ਦੀਵਾਲੀ ਤੋਂ ਪਹਿਲਾਂ ਇਹਨਾਂ ਦਾ ਸਮਾਨ ਇਹ ਨਜਾਇਜ਼ ਇਥੋਂ ਕਬਜ਼ਾ ਇਹਨਾਂ ਦਾ ਚੱਕਿਆ ਜਾਵੇ ਤਾਂ ਜੋ ਸਾਡੇ ਪਿੰਨ ਨੂੰ ਇੱਕ ਸੰਤੁਸ਼ਟੀ ਮਿਲ ਸਕੇ ਵੀ ਇਹਨਾਂ ਜੋ ਨਜਾਇਜ਼ ਕਬਜ਼ਾ ਰੋਡ ਦੇ ਉੱਪਰ ਇਹ ਪੂਰਨ ਤੌਰ ਤੇ ਇਥੋਂ ਬੰਦ ਕੀਤਾ ਜਾਵੇ ਇਹ ਨਾ ਹੋਵੇ ਵੀ ਦੀਵਾਲੀ ਤੋਂ ਬਾਅਦ ਇਹ ਫੇਰ ਰੱਖ ਲੈਣ ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ ਸਾਨੂੰ ਮਨਜ਼ੂਰ ਨਾ ਕੀਤਾ ਜਾਵੇ ਮਨਜ਼ੂਰ ਨਾ ਕੀਤਾ ਜਾਵੇ ਤਾਂ ਜੋ ਅਸੀਂ ਧਰਨਾ ਨਾ ਲਾਉਣਾ ਪਾਵੇ ਸਾਡੀ ਇੰਨੀ ਕੁ ਬੇਨਤੀ ਆ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਨਜਾਇਜ਼ ਕਬਜ਼ਾ ਇਥੋਂ ਜਰੂਰ ਹਟਾਇਆ ਜਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ